ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਅੱਜ ਅਸੀਂ ਉਸ ਐਪਲੀਕੇਸ਼ਨ ਦੀ ਗੱਲ ਕਰਾਂਗੇ ਜਿਸ ਤੇ ਤੁਸੀਂ ਸਭ ਨੇ ਦੇਖਣਾ ਹੈ Bigg Boss season 18। ਬਿਲਕੁਲ ਜਿਸ ਤਰ੍ਹਾਂ ਹੀ ਅਸੀਂ ਐਪਲੀਕੇਸ਼ਨ ਖੋਲ੍ਹਦੇ ਹਾਂ, ਸਭ ਤੋਂ ਪਹਿਲਾਂ ਤੁਹਾਨੂੰ ਨਜ਼ਰ ਆਉਂਦਾ ਹੈ ਕਿ Bigg Boss ਦੇ Contestants ਦੇ ਜਿਹੜੇ ਫੇਸਿਸ ਨੇ, ਉਹਨਾਂ ਦੇ ਪ੍ਰੋਮੋਜ਼ ਆਊਟ ਕਰ ਦਿੱਤੇ ਗਏ ਨੇ, ਪਰ ਉਹਨਾਂ ਦੇ ਫੇਸ Reveal ਨਹੀਂ ਕੀਤੇ ਗਏ। ਇਹੀ ਸਸਪੈਂਸ ਹੈ, ਇਹੀ Grand Premier ਹੈ ਜਿਹੜਾ ਤੁਸੀਂ ਅੱਜ ਰਾਤ ਨੂੰ 9 ਵਜੇ ਦੇਖਣਾ ਹੈ। ਪਰ ਐਪਲੀਕੇਸ਼ਨ ਤੇ ਫ੍ਰੀ ਆਫ ਕਾਸਟ ਅਗਰ ਟਾਈਮ ਪਾਸ ਲਈ ਕੁਝ ਦੇਖਣਾ ਹੋਵੇ, ਟਾਈਮ ਤੁਹਾਡਾ ਬਤੀਤ ਨਹੀਂ ਹੋ ਰਿਹਾ, ਤਾਂ ਤੁਸੀਂ ਕੁਝ ਦੇਖਣਾ ਹੋਵੇ ਤਾਂ ਫ੍ਰੀਲੀ ਕੀ ਦੇਖ ਸਕਦੇ ਹੋ, ਤੁਹਾਨੂੰ ਅੱਜ ਮੈਂ ਦੱਸੂੰਗੀ। ਸਭ ਤੋਂ ਪਹਿਲਾਂ ਤੁਸੀਂ ਲੇਟੈਸਟ ਰਿਲੀਜ਼ਸ ਦੀ ਅਗਰ ਲਿਸਟ ਖੋਲੋਗੇ ਤਾਂ ਉਹਦੇ ਵਿੱਚ ਤੁਹਾਨੂੰ ਸਾਰੀਆਂ ਹਾਲੀਵੁੱਡ ਫਿਲਮਾਂ ਨਜ਼ਰ ਆਉਣਗੀਆਂ ਜਿਹੜੀਆਂ ਕਿ ਇੰਗਲਿਸ਼ ਦੇ ਵਿੱਚ ਹੋਣਗੀਆਂ ਆਲਰੇਡੀ। ਹਿੰਦੀ ਡਬਡ ਦੇ ਵਿੱਚ ਲਿਸਟ ਬਹੁਤ ਲੰਬੀ ਹੈ, ਇਹ ਵੀ ਤੁਸੀਂ ਜਿਹੜੀਆਂ ਸਾਰੀਆਂ ਦੇਖ ਸਕਦੇ ਹੋ। ਐਕਸ਼ਨ ਬਫੇ ਦੇ ਵਿੱਚ ਤੁਹਾਨੂੰ Bollywood ਫਿਲਮਾਂ ਨਜ਼ਰ ਆਉਣਗੀਆਂ, ਹਾਲੀਵੁੱਡ ਫਿਲਮਾਂ ਨਜ਼ਰ ਆਉਣਗੀਆਂ, ਸਿੰਘਮ ਹੋਏਗੀ, ਹੋਰ ਵੀ ਬਲਾਈਂਡ ਵਾਰ ਹੋਏਗੀ, ਬੈਡ ਬॉयਜ਼ ਹੋਏਗੀ, ਯਾਨੀ ਕਿ ਹਾਲੀਵੁੱਡ ਐਂਡ Bollywood ਮਿਕਸ ਫਿਲਮਾਂ ਹੋਣਗੀਆਂ ਇਹਦੇ ਵਿੱਚ। ਲਾਫ ਆਊਟ ਲਾਊਡ ਯਾਨੀ ਕਿ LOL, ਜਿਹਨੂੰ ਅਸੀਂ ਲਾਫ ਆਊਟ ਲਾਫ ਵੀ ਬੋਲ ਦਿੰਦੇ ਹਾਂ, ਯਾਨੀ ਕਿ ਤੁਹਾਨੂੰ ਕਾਮੇਡੀ ਫਿਲਮਾਂ ਦੇਖਣ ਨੂੰ ਮਿਲਣਗੀਆਂ, ਜਿਹਦੇ ਵਿੱਚ ਅਜਬ ਪ੍ਰੇਮ ਕੀ ਗਜਬ ਕਹਾਣੀ, ਪਾਰਟਨਰ, ਕਾਰਨਰ ਆਫਿਸ, ਤਨੂ ਵੈਡਸ ਮੰਨੂ, ਫਿਰ ਮਾਮਲਾ ਗੜਬੜ ਹੈ, ਯਾਨੀ ਕਿ ਪੰਜਾਬੀ ਫਿਲਮਾਂ ਵੀ ਵਿੱਚ ਹੈਗੀਆਂ ਨੇ, ਤੇ good luck to you, happy ਭਾਗ ਜਾਏਗੀ, welcome, so Vicky donor, ਇਦਾਂ ਦੀਆਂ ਬਹੁਤ ਸਾਰੀ ਫਿਲਮਾਂ ਤੁਸੀਂ ਲਾਫ ਆਊਟ ਲਾਫ ਦੇ ਵਿੱਚ ਦੇਖ ਸਕਦੇ ਹੋ। ਤੇ ਰੋਮਾਂਸ ਫੀਸ ਦੀ ਅਗਰ ਗੱਲ ਕਰੀਏ ਆਪਾਂ, ਲਵ ਆਜਕਲ, ਡਬਲ ਟਰਬਲ, ਇਸ ਤੋਂ ਇਲਾਵਾ ਇਸ਼ਕ ਵਿਸ਼ਕ, ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਆਪਣੇ ਪੰਜਾਬੀ, ਹਿੰਦੀ ਕਲਾਕਾਰ ਨੇ ਜਿਨ੍ਹਾਂ ਦੀਆਂ ਫਿਲਮਾਂ ਦੀ ਲਿਸਟ ਬਹੁਤ ਜ਼ਿਆਦਾ ਲੰਬੀ ਹੈ। ਹਮ ਤੁਮਾਰੇ ਹੈ ਸਨਮ, ਇਦਾਂ ਦੀਆਂ ਫਿਲਮਾਂ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਕਿ ਐਵਰਗ੍ਰੀਨ ਫਿਲਮਾਂ ਨੇ, ਉਹ ਸਾਰੀਆਂ ਤੁਹਾਨੂੰ ਰੋਮਾਂਟਿਕ ਫੀਸਟ ਦੇ ਵਿੱਚ ਨਜ਼ਰ ਆ ਜਾਣਗੀਆਂ। ਹਾਰਰ ਜ਼ੋਨ, ਹਾਰਰ ਤਾਂ ਅਗਰ ਤੁਸੀਂ ਫ੍ਰੀ ਵਾਲੀ ਲਿਸਟ ਖੋਲ੍ਹਦੇ ਹੋ ਤਾਂ ਇਹਦੇ ਵਿੱਚ ਤੁਹਾਨੂੰ ਸਾਰੀਆਂ ਪਲੇ ਲਿਸਟਾਂ ਮਿਲਣਗੀਆਂ। ਤੁਸੀਂ ਆਪਣੇ ਮਤਲਬ ਦੀ ਕੋਈ ਵੀ ਫਿਲਮ ਦੇਖ ਸਕਦੇ ਹੋ, ਤੁਹਾਡੀ ਆਪਣੀ ਪਸੰਦੀਦਾ ਫਿਲਮ, ਜਿਹਦੇ ਵਿੱਚ ਹਾਰਰ ਜ਼ੋਨ ਦੇ ਵਿੱਚ ਵੀ ਜ਼ਿਆਦਾ ਹਾਲੀਵੁੱਡ ਫਿਲਮਾਂ ਤੁਹਾਨੂੰ ਨਜ਼ਰ ਆਉਣਗੀਆਂ। Best of Bangla cinema, Bangla cinema ਦੇ ਵਿੱਚ ਵੀ ਤੁਸੀਂ ਜਾਣਾ ਚਾਹੋ ਜਾ ਸਕਦੇ ਹੋ। ਬੈਸਟ ਆਫ ਗੁਜਰਾਤੀ ਸਿਨੇਮਾ, ਤੁਸੀਂ ਗੁਜਰਾਤੀ ਫਿਲਮਾਂ ਦੇਖਣੀਆਂ ਨੇ। ਕ੍ਰਾਈਮ ਐਂਡ ਥ੍ਰਿਲਰ ਦੇ ਵਿੱਚ ਵੀ ਆਪਣੀਆਂ Bollywood, ਹਾਲੀਵੁੱਡ ਐਂਡ ਪੰਜਾਬੀ ਫਿਲਮਾਂ ਤੁਹਾਨੂੰ ਨਜ਼ਰ ਆ ਸਕਦੀਆਂ ਨੇ। ਪੰਜਾਬੀ ਬਹੁਤ ਬਹੁਤ ਰੇਅਰ ਆਉਣਗੀਆਂ, ਲੇਕਿਨ ਇੱਕ ਅੱਧੀ ਹੋ ਸਕਦੀ ਹੈ ਕਿ ਕਿਸੇ Bollywood ਆਰਟਿਸਟ ਨੇ ਕਿਸੇ ਪੰਜਾਬੀ ਫਿਲਮ ਦੀ ਤਰ੍ਹਾਂ ਜਾਂ ਫਿਰ ਕਿਸੇ Bollywood ਫਿਲਮ ਨੂੰ ਪੰਜਾਬੀ ਦੇ ਵਿੱਚ ਥੋੜਾ ਬਹੁਤ ਕਨਵਰਟ ਕੀਤਾ ਹੋਏ, ਤਾਂ ਉਹ ਤੁਹਾਨੂੰ ਫਿਲਮ ਨਜ਼ਰ ਆ ਸਕਦੀ ਹੈ। ਕ੍ਰਾਈਮ ਐਂਡ ਥ੍ਰਿਲਰ ਪਿਆ ਇਹਦੇ ਵਿੱਚ, ਡਰਾਮਾ ਹੈਵਨ ਪਿਆ, ਜਿਸ 'ਚ ਕਾਕਟੇਲ ਪਈ ਹੈ, ਸੈਟਅਪ ਪਿਆ ਹੈ, ਕਿਆ ਕਹਿਣਾ, ਸਰਕਾਰ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਫਿਲਮਾਂ ਨੇ। ਸੋ ਰਾਜਾ ਹਿੰਦੁਸਤਾਨੀ। ਸੋ ਇਹ ਜਿਹੜਾ ਜੀਓ ਸਿਨੇਮਾ ਐਪਲੀਕੇਸ਼ਨ ਹੈ, ਇਸ ਤੇ ਪਹਿਲਾਂ ਅਸੀਂ ਦੇਖਦੇ ਸੀਗੇ ਕਿ ਸਿਰਫ ਫਿਲਮਾਂ ਔਰ ਆਪਣੇ ਕਲਰਸ ਔਰ ਹੋਰ ਬਾਕੀ ਟੈਲੀਵਿਜ਼ਨ ਦੇ ਜਿਹੜੇ ਸੀਰੀਅਲਸ ਆਉਂਦੇ ਸੀਗੇ, ਉਹੀ ਅਸੀਂ ਦੇਖ ਪਾਉਂਦੇ ਸੀਗੇ ਕਿ ਜੀਓ ਸਿਨੇਮਾ ਤੇ ਆਉਂਦੇ ਨੇ। ਪਰ ਹੁਣ ਜਿਸ ਤਰ੍ਹਾਂ Bigg Boss ਦਾ ਕਰੇਜ਼ ਵਧਿਆ, ਜਿਸ ਤਰ੍ਹਾਂ Bigg Boss ਨੂੰ ਲੋਕਾਂ ਨੇ ਜ਼ਿਆਦਾ ਦੇਖਣਾ ਪਸੰਦ ਕੀਤਾ, ਵੂਟ ਤੋਂ ਬਾਅਦ ਹੁਣ ਜੀਓ ਸਿਨੇਮਾ ਤੇ ਵੀ ਤੁਸੀਂ Bigg Boss ਨੂੰ ਦੇਖੋਗੇ। Bigg Boss ਦੇ ਉੱਤੇ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸ ਕੇ ਹਟੀ ਹਾਂ ਕਿ ਜੀਓ ਸਿਨੇਮਾ ਤੇ ਤੁਹਾਨੂੰ Bigg Boss ਦੀ ਇੱਕ ਇੱਕ ਸੈਕਿੰਡ ਦੀ ਲਾਈਵ ਟੈਲੀਕਾਸਟ ਸਾਰਾ ਤੁਹਾਨੂੰ ਜੀਓ ਸਿਨੇਮਾ ਤੇ ਦਿਖਾਇਆ ਜਾਏਗਾ। ਇਹ ਪੂਰਾ ਦਾ ਪੂਰਾ ਸੀਜ਼ਨ ਤੁਸੀਂ ਜੀਓ ਸਿਨੇਮਾ ਤੇ ਇੰਜੋਏ ਕਰੋਗੇ, ਜਿਸ ਤਰ੍ਹਾਂ ਤੁਸੀਂ OTT platform ਦਾ ਸਾਰਾ ਸੀਜ਼ਨ ਜਿਹੜਾ ਜੀਓ ਸਿਨੇਮਾ ਤੇ ਇੰਜੋਏ ਕੀਤਾ। ਸੋ ਇਹ ਫਿਲਮਾਂ ਵੀ ਤੁਹਾਨੂੰ ਦੱਸ ਦਿੱਤੀਆਂ ਮੈਂ ਕਿ ਜ਼ਿਆਦਾਤਰ ਕੀ ਹੁੰਦਾ ਕਿ ਆਪਾਂ ਨੂੰ ਵਰਥ ਨਹੀਂ ਲੱਗਦਾ ਕਿ ਆਪਾਂ ਸਬਸਕ੍ਰਿਪਸ਼ਨ ਲਈਏ ਜੀਓ ਸਿਨੇਮਾ ਦੀ ਜਾਂ ਨਹੀਂ, ਪਰ ਬਹੁਤ ਸਾਰੇ ਰੀਜ਼ਨਸ ਕਰਕੇ ਸਾਨੂੰ ਲੈਣੀ ਵੀ ਪੈਂਦੀ ਹੈ ਸਬਸਕ੍ਰਿਪਸ਼ਨ, ਕਈ ਵਾਰੀ ਨਹੀਂ ਵੀ ਲੈਣੀ ਪੈਂਦੀ। ਸੋ ਜਦੋਂ ਤੁਹਾਨੂੰ ਲੱਗਦਾ ਕਿ ਨਹੀਂ ਲੈਣੀ ਤਾਂ ਤੁਸੀਂ ਫ੍ਰੀ ਮੂਵੀਜ਼ ਦੇ ਵਿੱਚ ਜਾ ਕੇ ਸਾਰਾ ਡਾਟਾ ਸਰਚ ਕਰ ਸਕਦੇ ਹੋ, ਜੋ ਤੁਹਾਨੂੰ ਪਸੰਦ ਆ ਤੁਸੀਂ ਉਹ ਵੀ ਦੇਖ ਸਕਦੇ ਹੋ। ਐਂਡ ਯੈਸ, Bigg Boss ਦੇਖਣ ਦੇ ਲਈ ਤੁਹਾਨੂੰ ਸਬਸਕ੍ਰਿਪਸ਼ਨ ਲੈਣੀ ਪਊਗੀ ਅਗਰ ਤੁਸੀਂ ਲਾਈਵ ਦੇਖਣਾ ਹੈ ਨਾਲ ਦੀ ਨਾਲ। ਅਗਰ ਤੁਸੀਂ ਇੱਕ ਦੋ ਦਿਨ ਹਟ ਕੇ ਦੇਖਣਾ ਤਾਂ ਤੁਹਾਨੂੰ ਪੁਰਾਣੇ ਜਿਹੜੇ ਐਪੀਸੋਡਸ ਨੇ ਉਹ ਐਸੇ ਤਰ੍ਹਾਂ ਮਿਲ ਸਕਦੇ ਨੇ। ਸੋ ਫਿਲਹਾਲ ਮੈਨੂੰ ਦਿਓ ਇਜਾਜ਼ਤ, ਫਿਰ ਤੋਂ ਮੈਂ ਜਲਦੀ Bigg Boss ਦੇ ਹੋਰ ਬਹੁਤ ਸਾਰੇ ਅਪਡੇਟਸ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਊਂਗੀ। ਧੰਨਵਾਦ।